ਹਾਂਜੀ, ਵਿਸਕੋਸ ਸਿਲਕ ਸੌਫਟ ਫੈਬਰਿਕ ਰਹੇਗਾ। ਸ਼ਰਟ ਐਂਡ ਬਾਟਮ ਮਿਲੇਗੀ। ਬਹੁਤ ਹੀ ਸੋਹਣਾ ਸ਼ਰਟ ਤੇ ਪ੍ਰਿੰਟ ਹੋਇਆ। ਇਹ ਸ਼ਰਟ ਰਹਿਣਗੀਆਂ, ਨਾਲ ਬਾਟਮ ਦੇਖ ਸਕਦੇ ਆ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣੀਆਂ ਰੈਡੀ ਹੋਈਆਂ ਨੇ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ ਢਾਈ ਮੀਟਰ ਸ਼ਿਮਰ ਰਹੇਗਾ, ਥ੍ਰੈਡ ਵਰਕ ਮਿਲੇਗਾ, ਸੰਤੂਨ ਦੀ ਇਸ ਦੇ ਨਾਲ ਬਾਟਮ, ਸਵਾ ਦੋ ਮੀਟਰ ਚਨੋਨ ਦਾ ਦੁਪੱਟਾ। ਛੇ ਸੌ ਤੀਹ ਦੇ ਵਿੱਚ ਸੂਟ ਤੁਸੀਂ ਬਾਏ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣੇ ਥ੍ਰੈਡ ਵਰਕ ਵਾਲੇ ਸੂਟ ਰੈਡੀ ਹੋਏ ਨੇ। ਢਾਈ ਮੀਟਰ ਪਸ਼ਮੀਨਾ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਲੈਸ ਦਾ ਵਰਕ ਹੋਇਆ, ਐਕਸਟਰਾ ਲੈਸ ਦੀ ਲੋੜ ਨਹੀਂ ਹੈ। ਢਾਈ ਮੀਟਰ ਇਸ ਦਾ ਡਿਜੀਟਲ ਪ੍ਰਿੰਟ ਪਸ਼ਮੀਨਾ ਦੀ ਬਾਟਮ, ਸਟਾਲ ਮਿਲੇਗਾ ਇਸ ਦੇ ਨਾਲ। ਸੱਤ ਸੌ ਨੜਿੰਨਵੇਂ ਵਿੱਚ ਤੁਸੀਂ ਬਾਏ ਕਰ ਸਕਦੇ ਹੋ। ਸਟਾਲ ਸਵਾ ਦੋ ਮੀਟਰ ਰਹੇਗਾ। ਢਾਈ ਮੀਟਰ ਪਸ਼ਮੀਨਾ ਸ਼ਿਮਰ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ, ਬਾਟਮ ਤਿੰਨ ਮੀਟਰ ਮਿਲੇਗੀ ਪਸ਼ਮੀਨਾ ਦੀ, ਸਟਾਲ ਰਹੇਗਾ ਸਵਾ ਦੋ ਮੀਟਰ ਡਿਜੀਟਲ ਪ੍ਰਿੰਟ। ਛੇ ਸੌ ਨੜਿੰਨਵੇਂ ਵਿੱਚ ਇਹ ਬਾਈ ਕਰ ਸਕਦੇ ਹੋ। ਵੂਲਨ ਪਸ਼ਮੀਨਾ ਰਹੇਗਾ ਜੀ ਜੈਪੁਰੀ ਪ੍ਰਿੰਟ ਦੇ ਵਿੱਚ। ਨੈਕ ਲਾਈਨ ਬਣੀ ਹੋਈ ਹੈ, ਸਲੀਵਸ ਤੇ ਪ੍ਰਿੰਟ ਰਹੇਗਾ, ਬੈਕ ਤੇ ਵੀ ਪ੍ਰਿੰਟ ਰਹੇਗਾ। ਸਾਈਜ਼ ਰਹੇਗਾ ਇਸ ਦਾ, ਜੋ ਲੈਂਥ ਰਹੇਗੀ ਪੰਤਾਲੀ ਰਹੇਗੀ। ਬਾਟਮ ਪਸ਼ਮੀਨੇ ਦੀ ਰਹੇਗੀ ਤਿੰਨ ਮੀਟਰ। ਬਾਟਮ ਦਾ ਵੀ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਦੁਪੱਟਾ ਵੂਲਨ ਪਸ਼ਮੀਨਾ ਸਟਾਲ ਰਹੇਗਾ। ਗਿਆਰਾਂ ਸੌ ਪੰਜਾਹ ਵਿੱਚ ਤੁਸੀਂ ਇਹ ਬਾਏ ਕਰ ਸਕਦੇ ਹੋ। ਇੱਕ ਅੱਸੀ ਵੱਡੇ ਪਣੇ ਚ ਵੈਲਵਟ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ। ਬਾਟਮ ਇਸ ਦੇ ਨਾਲ ਇੱਕ ਅੱਸੀ ਵੱਡੇ ਪਣੇ ਚ ਰਹੇਗੀ ਵੈਲਵਟ ਦੀ, ਪੈਚ ਵਰਕ ਹੋਇਆ। ਸਟਾਲ ਰਹੇਗਾ ਇਸ ਦੇ ਨਾਲ ਕੋਟਰਾਈਜ਼ ਦਾ, ਫੋਰ ਸਾਈਡ ਲੈਸ ਲੱਗੀ ਮਿਲੇਗੀ। ਛੇ ਸੌ ਪੰਜਾਹ ਦੇ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਪਿਓਰ ਸ਼ਿਮਰ ਪਸ਼ਮੀਨਾ ਪੰਜ ਮੀਟਰ ਤੁਹਾਨੂੰ ਸੂਟ ਮਿਲੇਗਾ, ਬੁਟੀਕ ਸਟਾਈਲ ਵਰਕ ਮਿਲੇਗਾ ਫਰੰਟ ਤੇ, ਬਹੁਤ ਹੀ ਜ਼ਿਆਦਾ ਸੋਹਣਾ। ਵਿਦਆਊਟ ਦੁਪੱਟਾ ਇਹ ਸੂਟ ਨੇ, ਨਵੇਂ ਕਲਰ ਐਡ ਕੀਤੇ ਹੋਏ ਨੇ ਔਰ ਬਹੁਤ ਹੀ ਜ਼ਿਆਦਾ ਸੇਲ ਹੋ ਰਹੇ ਨੇ। ਨੌਂ ਸੌ ਪੰਜਾਹ ਦੇ ਵਿੱਚ ਇਹ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਟਿਸ਼ੂ ਸ਼ਿਮਰ ਸੈਲਫ ਇਹ ਆਪਣੇ ਕੋਲ ਫੈਬਰਿਕ ਆ, ਇਸ ਤੇ ਵਰਕ ਕੀਤਾ ਹੈ, ਘੇਰੇ ਤੇ ਪੈਚ ਵਰਕ ਆ, ਹੈਂਡ ਵਰਕ ਪਲੱਸ ਬਾਟਮ ਤੇ ਪੈਚ ਵਰਕ ਨਾਲ ਪੈਚ ਵਰਕ ਕੀਤਾ ਹੋਇਆ, ਨਾਲ ਚਨੌਨ ਦਾ ਦੁਪੱਟਾ। ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ। ਪਾਰਟੀ ਵੇਅਰ ਸੂਟ ਨੇ, ਇੱਕੀ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਰਾਮਟੈਕਸ ਫੈਬਰਿਕ ਰਹੇਗਾ ਜੀ, ਰਾਮਟੈਕਸ ਬ੍ਰਾਂਡ ਦਾ, soft and premium quality ਕੋਟਰਾਈਜ਼ ਸਾਢੇ ਤਿੰਨ ਮੀਟਰ ਵੱਡੇ ਪਣੇ 'ਚ। ਕਲਰ ਆਪਣੇ ਕੋਲ ਅਵੇਲੇਬਲ ਨੇ। ਅੱਠ ਸੌ ਨੜਿੰਨਵੇਂ ਵਿੱਚ ਕੋਈ ਵੀ ਕਲਰ ਬਾਏ ਕਰ ਸਕਦੇ ਹੋ। ਇਹਨਾਂ ਤੇ ਤੁਸੀਂ ਮਸ਼ੀਨ ਵਰਕ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਰੈਡੀ ਹੋ ਜਾਂਦੇ ਨੇ। ਜੋ ਪਸੰਦ ਆਏਗਾ ਸੂਟ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ WhatsApp number mention ਆ, ਉਸ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ।